ਹਜ਼ਾਰ ਦੀ।
ਹਾਂ ਬਾਈ,
ਇਹਦੇ ਵਿੱਚੋਂ ਛੋੜ ਕਿੰਨੀ ਕਰ ਦਈਏ?
ਪੰਤਾਲੀ ਦੀ ਦੇ ਦਿਆਂਗੇ ਵੀਰੇ।
ਠੀਕ ਆ ਬਾਈ, ਓਕੇ। ਲੈ ਮਿੱਤਰੋ, ਪੰਤਾਲੀ ਹਜ਼ਾਰ ਦੀ ਮੈਂਹ ਲੈ ਜਾਓ, ਚੁੱਪ ਕਰਕੇ ਲੇਵੇ ਭਾਂਡੇ ਵੱਲੋਂ ਝੋਟੀ ਪੂਰੀ ਟਿਕਾਣੇ ਦੀ ਤਿਆਰ ਹੋ ਜੂਗੀ ਮਿੱਤਰੋ।
ਪਰ ਇਹਦੇ ਮਗਰ ਵੀਰੇ ਉਹ ਕੱਟਾ।
ਆਹ ਜਿਹੜਾ ਵੱਡਾ ਸਾਰਾ ਕੱਟਾ ਹੀ ਬੜਾ ਨਿੱਗਰ ਹਨਾ।
ਹਾਂ ਵੀਰੇ, ਮੂਰੇ ਖੜਿਆ ਕੇ ਮੂਰੇ ਬਣਾਉਂਦੀ ਆ ਤੇ ਪਹਾੜਾ ਪਾ ਕੇ ਬਹਿ ਜਾਣਾ ਥੱਲੇ ਇਹਦੇ।
ਹੂੰ ਹੂੰ ਅੱਛਾ, ਦੁੱਧ ਵੀਰੇ ਕਿੰਨਾ?
ਦੁੱਧ ਵੀਰੇ ਨੌ ਕਿਲੋ ਹੋਊ, ਅੱਠ ਕਿਲੋ ਅਗਲਾ ਜੋਖ ਕੇ ਲੈ ਕੇ ਜਾਵੇ।
ਠੀਕ ਹੈ। ਚਵਾਈ ਕਿਵੇਂ ਆ ਵੀਰੇ?
ਚਵਾਈ ਇੱਕ ਨੰਬਰ ਆ ਵੀਰੇ। ਮੈਂ
ਅੱਛਾ, ਤਾਜੀ ਨੇ ਦੁੱਧ ਕੀ ਦੱਸਿਆ ਬਾਈ ਯਾਰ ਮਾਲਕਾਂ ਨੇ?
ਵੀਰੇ ਤੇਰਾਂ ਚੌਦਾਂ ਪੰਦਰਾਂ ਦਾ ਦਿੱਤਾ ਹੀ ਹੋਊ ਜਿਹੜੇ ਹਿਸਾਬ ਨਾਲ ਭਾਂਡਾ ਮੈਂ ਦਾ।
ਹਾਂ, ਜਿਵੇਂ ਮੈਂ ਤੋਕੜ ਹੋ ਕੇ ਦੁੱਧ ਦੇਈ ਜਾਂਦੀ ਨਾ।
ਹਾਂਜੀ ਵੀਰੇ, ਬਣੀ ਵੀਰੇ ਇੱਕ ਮਹੀਨੇ ਦੀ ਦੱਸਿਆ ਇਹ।
ਤੇ ਬਣੀ ਬੁਣੀ ਕੋਈ ਵੀਰੇ? ਇੱਕ ਮਹੀਨੇ ਦੀ, ਠੀਕ ਆ।
ਹਾਂ ਵੀਰੇ, ਇਹ ਆਪਾਂ ਵੀਰੇ ਮੁੱਲ ਕਰਾਉਣ ਨੂੰ ਤਾਂ ਭਲਾ ਪੈਂਹਠ ਕਰਾ ਲਾ, ਬਾਹਠ ਕਰਾ ਲਾ, ਸੱਠ ਹਜ਼ਾਰ ਦੀ ਮੈਂ ਦੇ ਦਿਆਂ ਕਰ ਦਿਆਂਗੇ ਵੀਰੇ ਮਾਨਤਾ।
ਅੱਛਾ, ਇਹਦਾ ਰੇਟ ਬਾਈ? ਹੋਰ ਛੋਟ ਛੱਪਾ ਕਿੰਨਾ ਕਰੀਏ? ਕਿੰਨਾ ਦੱਸ?
ਫਿਰ ਉਹ ਕੱਟੀ ਆ ਵੀਰੇ।
ਅੱਛਾ, ਪਰਲੇ ਪਾਸੇ ਜਿਹੜੀ ਹੈ।
ਹਾਂਜੀ ਵੀਰੇ,
ਅੱਛਾ, ਠੀਕ ਆ ਵੀਰੇ। ਅੱਛਾ, ਇਹਦੇ ਸਾਰੇ ਸੱਤ ਕਿਲੋ ਦੁੱਧ ਤੇ ਕੱਟੀ ਉਹ ਮਗਰ ਆਂਦੇ ਹੈ।
ਹਾਂ ਮਿਲਦੀ ਪਰ ਪਹਾੜੇ ਤੇ ਆ ਵੀਰੇ।
ਠੀਕ ਆ ਵੀਰੇ। ਬਣੀ ਬੁਣੀ ਕੋਈ ਵੀਰੇ?
ਇਹ ਇਹਦਾ ਵੀ ਪੱਕਾ ਨਹੀਂ ਕਹਿ ਸਕਦੇ, ਮਹੀਨੇ ਖੰਡ ਦਾ ਕੋਈ ਹੋ ਸਕਦੀ ਹੈ ਵੀਰੇ।
ਠੀਕ ਆ ਵੀਰੇ, ਠੀਕ ਆ ਬਾਈ। ਆਓ ਕਨਫਰਮ ਨਹੀਂਗਾ, ਸਹੀ ਆ ਬਾਈ ਗੱਲ।
ਹਾਂਜੀ ਵੀਰੇ,
ਅੱਛਾ, ਇਹ ਕਿੰਨੇ ਦੀ ਦੇ ਦਈਏ ਵੀਰੇ?
ਮੁੱਲ ਕਰਾਉਣ ਨੂੰ ਤਾਂ ਭਲਾ ਪਚਵੰਜਾ ਕਰਾ ਲਾ, ਬਵੰਜਾ ਹਜ਼ਾਰ ਦੀ ਝੋਟੀ ਦੇ ਦਿਆਂਗੇ ਬਾਈ, ਪੰਜਾਹ ਦੀ ਦੇ ਦਿਆਂਗੇ ਪੂਰੇ ਦੀ।
ਇਹ ਰੱਸਾ ਫੜਾਉਣ ਵਾਲੀ ਗੱਲ ਦੱਸ। ਹਾਂ ਤੇ ਨਾ? ਠੀਕ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਵੀਡੀਓ ਪਿੰਡ ਬੱਧਨੀ ਕਲਾਂ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਪਿੰਡ ਬੱਧਨੀ ਕਲਾਂ। ਬੱਧਨੀ ਕਲਾਂ ਪਿੰਡ ਦੇ ਵਿੱਚੋਂ ਸੁਖਵੀਰ ਬਾਈ ਦੇ ਘਰੋਂ, ਪਿਆਰ ਦੇ ਨਾਲ ਮੋਂਟਾ ਮੋਂਟਾ ਕਹਿੰਦੇ ਆ। ਤੇ ਮਿੱਤਰੋ, ਅੱਜ ਤੁਹਾਨੂੰ ਜਾਨਵਰ ਫੇਰ ਚਾਰ ਦਿਖਾ ਦੇਣੇ, ਤਿੰਨ ਤੋਕੜਾਂ ਮੱਝਾਂ ਤੇ ਇੱਕ ਗਾਂ। ਗਾਣੀ ਵਿੱਚ ਨਹੀਂ, ਤਿੰਨ ਗਾਂ ਮੱਝਾਂ ਹੀ ਦਿਖਾਉਣੀਆਂ ਤੁਹਾਨੂੰ ਮਿੱਤਰੋ। ਟੋਟਲ ਜਾਨਵਰ ਆਪਾਂ ਤਿੰਨ ਦਿਖਾਉਣੇ ਆ। ਕਰਦੀਆਂ ਗੱਲਬਾਤ ਬਾਈ ਦੇ ਨਾਲ, ਕਿਹੜੀ ਮੱਝ ਦੇ ਥੱਲੇ ਕਿੰਨਾ ਦੁੱਧ ਆ, ਕਿੰਨੇ ਚਿਰ ਦੀ ਬਣੀ ਆ, ਕੀ ਡਿਟੇਲ ਆ। ਆਓ ਮਿਲਦੇ ਆ। ਇੱਕ ਗੱਲ ਹੈਗੀ ਆ, ਇਹ ਭਰਾ ਜਿਹੜਾ ਨਾ ਜਿਹੜਾ ਮਾਤੜ ਬੰਦਾ ਉਹਦਾ ਵੀ ਮੈਂਹ ਲੈਣ ਦਾ ਸੁਪਨਾ ਪੂਰਾ ਜ਼ਰੂਰ ਕਰੀ ਜਾਂਦਾ, ਇਹਨੂੰ ਵੱਡਾ ਸਭ ਤੋਂ ਕੈਰੀਅਰ ਜਾਂਦਾ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਸੁਖਵੀਰ ਬਾਈ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ ਵੀਰੇ।
ਓਕੇ, ਘਰ ਪਰਿਵਾਰ ਵੀਰੇ?
ਹਾਂਜੀ ਵੀਰੇ,
ਅੱਛਾ, ਪਹਿਲਾਂ ਵਾਲੇ ਜਾਨਵਰ ਵੇਖ ਗਏ ਬਾਈ?
ਹਾਂਜੀ ਵੀਰੇ, ਉਹਦੀ ਵੀ ਅੱਗੇ ਹੀ ਉਹ ਤਾਂ ਯਾਰ।
ਠੀਕ ਆ ਵੀਰੇ। ਅੱਛਾ ਸੁਖਵੀਰ ਬਾਈ, ਇਹ ਤਿੰਨ ਮੱਝਾਂ ਅੱਜ ਹਨਾ?
ਹਾਂਜੀ ਵੀਰੇ,
ਠੀਕ ਆ। ਆ ਜਿਹੜੇ ਨੀਲੇ ਧਲਿਆਰੇ ਵਾਲੀ ਮੈਂਹ, ਇਹਦੀ ਕੀ ਡਿਟੇਲ ਆ ਵੀਰੇ?
ਇਹਦੇ ਥੱਲੇ ਵੀਰੇ ਛੇ ਕਿਲੋ ਦੁੱਧ ਆ ਪੂਰਾ ਖੁੱਲਾ।
ਓਕੇ, ਮਿਲਦੀ ਕਿਵੇਂ ਆ ਬਾਈ?
ਮਿਲਦੀ ਵੀਰੇ ਆਪਣੇ ਕੋਲੇ ਟੀਕਾ ਲਵਾਇਆਗਾ, ਬਾਲਟੀ ਰਖਾ ਕੇ ਵਧੀਆ ਹਿੱਲੀ ਨੀ ਗੀ ਤੇ ਉੱਥੇ ਪਹਾੜੇ ਤੇ ਹੀ ਮੈਂ ਤੇ ਸਾਫ ਸਫਾਈਆਂ ਬਹੁਤ ਆ ਵੀਰੇ ਮੈਂ ਚ।
ਠੀਕ ਆ, ਠੀਕ ਆ ਬਾਈ, ਠੀਕ ਆ ਵੀਰੇ। ਹਾਂ, ਲੇਵੇ ਲੂਵੇ ਦੀ ਚੰਗੀ ਆ ਹਨਾ।
ਹਾਂ ਵੀਰੇ,
ਅੱਛਾ ਵੀਰੇ, ਦੁੱਧ ਛੇ ਕਿਲੋ ਐਨ ਪੂਰਾ ਹੈ।
ਹਾਂ ਵੀਰੇ, ਆਪਦਾ ਭਲਾ ਅਗਲਾ ਜੋਖ ਕੇ ਲੈ ਕੇ ਜਾਵੇ ਵੀਰੇ।
ਬਣੀ ਬੁਣੀ ਕੋਈ ਵੀਰੇ ਦੱਸਿਆ ਸੀ?
ਥੋੜੇ ਦਿਨਾਂ ਦੀ ਦੱਸਿਆ, ਐਵੇਂ ਆਪਾਂ ਝੂਠ ਮਾਰੀ।
ਠੀਕ ਆ ਬਾਈ, ਕਿੰਨੇ ਕੁ ਦਿਨ ਦੱਸਿਆ ਸੀ ਆੜੀਆ? ਚੱਲ ਅਗਲਾ ਨਹੀਂ, ਤੂੰ ਤਾਂ ਵਿਹਲੀ ਮੰਨ ਕੇ ਦੇਣੀ ਆ, ਪਰ ਅਗਲਾ ਕਈ ਵਾਰੀ ਗੌਰ ਨਾਲ।
ਦਸਾਂ ਪੰਦਰਾਂ ਦਿਨਾਂ ਦੀ ਕੋਈ ਦੱਸਿਆ ਵੀਰੇ।
ਠੀਕ ਆ ਵੀਰੇ, ਠੀਕ ਆ ਬਾਈ। ਅੱਛਾ, ਕਿੰਨੇ ਦੀ ਦੇ ਦਈਏ ਵੀਰੇ?
ਇਹ ਵੀਰੇ ਆਪਾਂ ਜਮਾ ਹੀ ਉਹੀ ਵਜਨ ਵਾਲਾ ਭਾਅ ਛਿਆਲੀ ਹਜ਼ਾਰ ਦੀ ਮੈਂ ਦੇ।
ਹਾਂ, ਜੱਸ ਤੇ ਨੋ ਵਾਲੇ ਛਿਆਲੀ ਹਜ਼ਾਰ ਦੀ, ਇਹਦੇ ਵਿੱਚੋਂ ਛੋੜ ਕਿੰਨੀ ਕਰ ਦਈਏ?
ਹਾਂ ਬਾਈ, ਪੰਤਾਲੀ ਦੀ ਦੇ ਦਿਆਂਗੇ ਵੀਰੇ।
ਠੀਕ ਆ ਬਾਈ, ਓਕੇ। ਲੈ ਮਿੱਤਰੋ, ਪੰਤਾਲੀ ਹਜ਼ਾਰ ਦੀ ਮੈਂ ਲੈ ਜਾਓ, ਚੁੱਪ ਕਰਕੇ ਲੇਵੇ ਭਾਂਡੇ ਵੱਲੋਂ ਝੋਟੀ ਪੂਰੀ ਟਿਕਾਣੇ ਦੀ ਤਿਆਰ ਹੋ ਜਾਊਗੀ ਮਿੱਤਰੋ।
ਜੇ ਮੁੱਲ ਕਰਾਉਣਾ ਤਾਂ ਪੰਜਾਹ ਹੀ ਆ ਬਾਈ ਫਿਰ।
ਹਾਂ ਨਹੀਂ ਠੀਕ ਆ ਯਾਰ, ਸਿਆਣੀ ਗੱਲ ਆ ਬਾਈ।
ਹਾਂ
ਅੱਛਾ, ਇਹਦਾ ਬੱਚਾ ਹੈ ਨਹੀਂ ਬਾਈ?
ਨਹੀਂ ਵੀਰੇ, ਇਹਦੇ ਮਗਰ ਬੱਚਾ ਹੈ।
ਠੀਕ ਆ ਬਾਈ। ਤੇ ਆ ਮੈਂ ਬਾਈ ਜਿਹੜੀ ਯਾਰ ਇਹਦਾ ਸੱਜਰਾਂ ਵਰਗਾ ਲੇਵਾ ਲੂਆ ਯਾਰ, ਕੀ ਡਿਟੇਲ?
ਹਾਂਜੀ ਵੀਰੇ, ਝੂਠ ਮਾਰਨ ਨੂੰ ਤਾਂ ਭਲਾ ਆਪਾਂ ਕਹਿ ਦਈਏ ਵੀ ਬੱਚਾ ਮਰਿਆ ਵਾ ਮੈਂ ਦਾ, ਪਰ ਇਹਦੇ ਮਗਰ ਵੀਰੇ ਉਹ ਕੱਟਾ।
ਹਾਂ, ਆਹ ਜਿਹੜਾ ਵੱਡਾ ਸਾਰਾ ਕੱਟਾ ਹੀ ਬੜਾ ਨਿੱਗਰ ਹਨਾ।
ਹਾਂ ਵੀਰੇ, ਮੂਹਰੇ ਖੜਿਆ ਕੇ ਮੂਹਰੇ ਬਣਾਉਂਦੀ ਆ ਤੇ ਪਹਾੜਾ ਪਾ ਕੇ ਬਹਿ ਜਾਣਾ ਥੱਲੇ ਇਹਦੇ।
ਹੂੰ ਹੂੰ ਅੱਛਾ, ਦੁੱਧ ਵੀਰੇ ਕਿੰਨਾ?
ਦੁੱਧ ਵੀਰੇ ਨੌ ਕਿਲੋ ਹੋਊ, ਅੱਠ ਕਿਲੋ ਅਗਲਾ ਜੋਖ ਕੇ ਲੈ ਕੇ ਜਾਵੇ।
ਠੀਕ ਹੈ। ਚਵਾਈ ਕਿਵੇਂ ਆ ਵੀਰੇ?
ਚਵਾਈ ਇੱਕ ਨੰਬਰ ਆ ਵੀਰੇ। ਮੈਂ
ਅੱਛਾ, ਤਾਜੀ ਨੇ ਦੁੱਧ ਕੀ ਦੱਸਿਆ ਬਾਈ ਯਾਰ ਮਾਲਕਾਂ ਨੇ?
ਵੀਰੇ ਤੇਰਾਂ ਚੌਦਾਂ ਪੰਦਰਾਂ ਦਾ ਦਿੱਤਾ ਹੀ ਹੋਊ ਜਿਹੜੇ ਹਿਸਾਬ ਨਾਲ ਭਾਂਡਾ ਮੈਂ ਦਾ।
ਹਾਂ, ਜਿਵੇਂ ਮੈਂ ਤੋਕੜ ਹੋ ਕੇ ਦੁੱਧ ਦੇਈ ਜਾਂਦੀ ਨਾ।
ਹਾਂਜੀ ਵੀਰੇ, ਬਣੀ ਵੀਰੇ ਇੱਕ ਮਹੀਨੇ ਦੀ ਦੱਸਿਆ ਇਹ।
ਤੇ ਬਣੀ ਬੁਣੀ ਕੋਈ ਵੀਰੇ? ਇੱਕ ਮਹੀਨੇ ਦੀ, ਠੀਕ ਆ।
ਹਾਂ ਵੀਰੇ, ਇਹ ਆਪਾਂ ਵੀਰੇ ਮੁੱਲ ਕਰਾਉਣ ਨੂੰ ਤਾਂ ਭਲਾ ਪੈਂਹਠ ਕਰਾ ਲਾ, ਬਾਹਠ ਕਰਾ ਲਾ, ਸੱਠ ਹਜ਼ਾਰ ਦੀ ਮੈਂ ਦੇ ਦਿਆਂਗੇ।
ਅੱਛਾ, ਇਹਦਾ ਰੇਟ ਬਾਈ? ਹੋਰ ਛੋਟ ਛੱਪਾ ਕਿੰਨਾ ਕਰੀਏ?
ਕਰ ਦਿਆਂਗੇ ਵੀਰੇ ਮਾਨਤਾ, ਹਜ਼ਾਰ ਹੋਰ ਕਰ ਦਿਆਂਗੇ, ਕਰ ਦਿਆਂਗੇ ਹਜ਼ਾਰ ਹੋਰ ਹੈ, ਕੋਈ ਨਹੀਂ ਦੇ ਦਿਆਂਗੇ ਬਾਈ।
ਕਿੰਨਾ ਦੱਸ ਫਿਰ, ਨਵੇੜ ਕੰਮ ਹੈ। ਅਠਵੰਜਾ ਦੀ ਦੇ ਦਈਏ? ਅਠਵੰਜਾ ਦੀ ਪਕਾਈ ਮਾਰਦਾ। ਹਾਂ ਚੱਲ, ਪੰਜ ਛੇ ਸੱਤ ਹਜ਼ਾਰ ਦਾ ਕੱਟਾ ਵੀ ਆ ਮਗਰ ਯਾਰ।
ਹਾਂ ਵੀਰੇ,
ਠੀਕ ਆ ਬਾਈ। ਲੈ ਮਿੱਤਰੋ, ਦੁੱਧ ਵੀ ਨੌ ਕਿੱਲੋ ਆ, ਅੱਠ ਮੰਨ ਕੇ ਲੈ ਜਿਓ। ਅਠਵੰਜਾ ਹਜ਼ਾਰ ਦਾ ਰੱਸਾ ਫੜਾਤਾ ਤੁਹਾਨੂੰ, ਇਹਦੇ ਵਿੱਚੋਂ ਛੋੜ ਹੋਣੀ ਉਹ ਆਪਦੀ ਮਰਜ਼ੀ ਦੀ ਕਰੂਗਾ ਅਗਲਾ, ਜਿੰਨੀ ਤੁਹਾਡਾ ਜੀ ਕਰੂਗਾ, ਸੌ ਵੀ ਕਰ ਸਕਦਾ, ਪੰਜ ਸੌ ਵੀ ਕਰ ਸਕਦਾ, ਉਹ ਆਪਦੇ ਤੇ ਅਗਲੇ ਤੇ ਡਿਪੈਂਡ ਆ ਬਾਈ। ਮੈਂ ਲੇਵੇ ਭਾਂਡੇ ਵਾਲੀ ਆ, ਜਿਹੜਾ ਮਰਜ਼ੀ ਇਹਨੂੰ ਮੰਡੀ ਜਾ ਕੇ ਅਗਲਾ ਛੱਡ ਕੇ ਖੜ ਲੈ ਜੇ, ਅਗਲਾ ਕੋਈ ਇਹ ਨਹੀਂ ਕਹੂਗਾ ਵੀ ਤੋਕੜ ਆ। ਮੈਂ ਲਿਬਾਸ ਬਹੁਤ ਆ ਮੈਂ ਇਹਦੇ ਥੱਲੇ ਬਾਈ ਦੇਖੋ। ਅੱਛਾ ਵੀਰੇ, ਇਹ ਤਾਂ ਹੋ ਗਈ ਦੋ ਨੰਬਰ ਤੇ, ਤਿੰਨ ਨੰਬਰ ਤੇ ਮੈਂ ਜਿਹੜੀ ਬਾਈ
ਇਹਦੇ ਵੀਰੇ ਝੋਟੀ ਦੇ ਥੱਲੇ ਸੱਤ ਕਿਲੋ ਦੁੱਧ ਪੂਰਾ ਖੁੱਲਾ।
ਹੂੰ ਐਨ ਰੈਡੀ ਹੈ, ਲੇਵੇ ਦੀ ਸਫਾਈਆਂ ਇਹਦੀਆਂ ਵੀ ਚੰਗੀਆਂ।
ਹਾਂ ਵੀਰੇ, ਹਾਂਜੀ ਵੀਰੇ,
ਅੱਛਾ ਵੀਰੇ, ਇਹ ਸੂਈ ਸਾਈ ਕਿੰਨੇ ਟਾਈਮ ਦੀ ਹੈ?
ਇਹਦੇ ਮਗਰ ਉਹ ਕੱਟੀ ਆ ਵੀਰੇ।
ਅੱਛਾ, ਪਰਲੇ ਪਾਸੇ ਜਿਹੜੀ ਹੈ।
ਹਾਂਜੀ ਵੀਰੇ,
ਅੱਛਾ ਠੀਕ ਹੈ ਵੀਰੇ। ਅੱਛਾ, ਇਹਦੇ ਥੱਲੇ ਸੱਤ ਕਿਲੋ ਦੁੱਧ ਤੇ ਕੱਟੀ ਉਹ ਮਗਰ ਆਂਦੇ ਹੈ।
ਹਾਂ ਮਿਲਦੀ ਪਰ ਪਹਾੜੇ ਤੇ ਆ ਵੀਰੇ।
ਠੀਕ ਆ ਵੀਰੇ। ਬਣੀ ਬੁਣੀ ਕੋਈ ਵੀਰੇ?
ਇਹ ਇਹਦਾ ਵੀ ਪੱਕਾ ਨਹੀਂ ਕਹਿ ਸਕਦੇ, ਮਹੀਨੇ ਖੰਡ ਕੋਈ ਹੋ ਸਕਦੀ ਹੈ ਵੀਰੇ।
ਠੀਕ ਆ ਵੀਰੇ, ਠੀਕ ਆ ਬਾਈ। ਆਓ ਕਨਫਰਮ ਨਹੀਂਗਾ, ਸਹੀ ਆ ਬਾਈ ਗੱਲ।
ਹਾਂਜੀ ਵੀਰੇ,
ਅੱਛਾ, ਇਹ ਕਿੰਨੇ ਦੀ ਦੇ ਦਈਏ ਵੀਰੇ?
ਮੁੱਲ ਕਰਾਉਣ ਨੂੰ ਤਾਂ ਭਲਾ ਪਚਵੰਜਾ ਕਰਾ ਲਾ, ਬਵੰਜਾ ਹਜ਼ਾਰ ਦੀ ਝੋਟੀ ਦੇ ਦਿਆਂਗੇ ਬਾਈ, ਪੰਜਾਹ ਦੀ ਦੇ ਦਿਆਂਗੇ ਪੂਰੇ ਦੀ।
ਇਹ ਰੱਸਾ ਫੜਾਉਣ ਵਾਲੀ ਗੱਲ ਦੱਸ। ਹਾਂ ਤੇ ਨਾ? ਠੀਕ ਆ ਬਾਈ। ਲੈ ਵੀ ਮਿੱਤਰੋ, ਪੰਜਾਹ ਹਜ਼ਾਰ ਦੀ ਇਹ ਤੇ ਅਠਵੰਜਾ ਦੀ ਉਹ, ਇੱਕ ਲੱਖ ਤੇ ਅੱਠ ਹਜ਼ਾਰ ਦੇ ਵਿੱਚ ਲੈ ਜਾਓ ਦੋਵੇਂ ਮੱਝਾਂ। ਤੇ ਫੇਰ ਬਾਈ ਬੱਚੇ ਲਾ ਲਿਓ ਦੋ ਤੇ ਦਸ ਹਜ਼ਾਰ ਦੇ ਲੈ ਜਾਣੇ ਆ, ਉਹ ਸੌਰੀ ਬਾਰਾਂ ਤੇਰਾਂ ਹਜ਼ਾਰ ਦੇ ਬੱਚੇ ਲੈ ਜਾਣਗੇ ਮਗਰੋਂ, ਤੇ ਮਈਆਂ ਰਹਿ ਜਾਣਗੀਆਂ ਲੱਖੋਂ ਅੰਦਰ। ਤੇ ਦੁੱਧ ਪਾਇਆ ਜੇ ਟਕਾ ਕੇ, ਤੇ ਫਿਰ ਬਾਈ ਤੁਹਾਡੂ ਬਾਕੀ ਤੁਸੀਂ ਮੇਰੇ ਨਾਲ ਵੱਧ ਸਿਆ।
ਚਵਾਈਆਂ ਬਹੁਤ ਚੰਗੀਆਂ ਬਾਈ ਮੱਝਾਂ ਦੀਆਂ, ਰੂਹ ਖੁਸ਼ ਹੋਊਗੇ ਜਿਹੜਾ ਵੀ ਆ ਕੇ ਚੋਲੇ।
ਹੂੰ ਹਾਂ, ਲੇਵੇ ਭਾਂਡੇ ਵਾਲੀਆਂ ਵੀ ਆ ਹਨਾ।
ਹਾਂਜੀ ਵੀਰੇ,
ਹਾਂ, ਜਾਨਵਰ ਚੰਗੇ ਆ ਤੇਰੇ ਐਤਕੀ ਤੇ ਨਹੀਂ।
ਹਾਂਜੀ
ਅੱਛਾ, ਤੇ ਇਹ ਤਿੰਨ ਜਾਨਵਰ ਹੈ, ਆਹ ਵੱਛੀ ਜੀ ਵੀ ਦੇ ਦੇਂਗਾ ਕਿ ਨਹੀਂ ਯਾਰ?
ਉਹ ਦੇ ਦਿਆਂਗੇ ਵੀਰੇ ਜੇ ਕਿਸੇ ਨੇ ਸੈੱਟ ਹੋਈ।
ਕਿੰਨੇ ਦੀ ਦੇ ਦੇਂਗਾ?
ਕੋਈ ਨਹੀਂ ਕਰ ਲਾਂਗੇ ਆਪਾਂ, ਫੋਨ ਲਾ ਲੂਗੇ।
ਆਈਡੀਆ ਇਹ ਦੱਸ ਬਾ ਕਿੰਨਾ? ਦੋ ਹਜ਼ਾਰ ਪੱਚੀ ਹੈ?
ਅੱਠ ਹਜ਼ਾਰ ਦੀ ਦੇ ਦਿਆਂਗੇ ਯਾਰ, ਅੱਠ ਹਜ਼ਾਰ ਦੀ।
ਅੱਠ ਹਜ਼ਾਰ ਦਾ ਥੋੜਾ ਜਾਇਜ਼ ਜਿਹਾ ਦੱਸ ਦੇ ਯਾਰ।
ਕੋਈ ਨਹੀਂ ਕਰ ਲਾਂਗੇ ਵੀਰੇ,
ਦੋ ਹਜ਼ਾਰ ਦਾ ਦਾਣਾ ਵੀ ਖਵਾਉਣਾ ਪੈਣਾ, ਸੌ ਦਾ ਸ਼ੈਂਪੂ ਲੱਗਣਾ ਹੈ।
ਕੋਈ ਨਹੀਂ ਚੱਲ ਕਰ ਲਾਂਗੇ ਵੀਰੇ, ਛੇ ਹਜ਼ਾਰ ਦੀ ਦੇ ਦਿਆਂਗੇ ਯਾਰ।
ਕਿੰਨਾ ਫਿਰ ਦੱਸ? ਨੱਬੇ। ਠੀਕ ਆ। ਲੈ ਵੀ ਮਿੱਤਰੋ, ਪਾ ਪੰਜ ਦੀ ਵੇਚਦਾ ਤੂੰ, ਤੇ ਕਰ ਲਿਓ ਬਾਈ ਨਾਲ ਗੱਲਬਾਤ ਮਿੱਤਰੋ। ਇਹ ਜਾਨਵਰ ਆ ਬਾਈ ਦੇ, ਤੇ ਨੰਬਰ ਬਾਈ ਚੁਰਾਨਵੇਂ ਛੇ ਤੇਤੀ ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ ਬਾਈ ਦਾ ਨੰਬਰ ਆ ਗੱਲਬਾਤ ਲਈ।
ਉੱਨੀ ਨੌ ਸੌ ਸੱਤਰ ਵੀਰੇ।
ਨੰਬਰ ਸਕਰੀਨ ਤੇ ਆ। ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ।